ਸਤਿ ਸ਼੍ਰੀ ਅਕਾਲ ਜੀ, SKB Punjabi Kahaniya channel ਤੇ ਤੁਹਾਡਾ ਸਵਾਗਤ ਹੈ ਜੀ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਬੈਲ ਆਈਕਨ ਜ਼ਰੂਰ ਦਬਾ ਲੈਣਾ, ਜੋ ਕਿ ਤੁਹਾਨੂੰ ਆਉਣ ਵਾਲੀ ਹਰ ਇੱਕ ਕਹਾਣੀ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਕਹਾਣੀ। ਅਸੀਂ ਜੋ 1980-85 ਤੋਂ 90 ਦੇ ਵਿੱਚ ਵਿਚਾਲੇ ਜੇ ਜੰਮੇ ਆਂ, ਅਸੀਂ ਉਹ ਪੀੜ੍ਹੀ ਆਂ ਜਿਨ੍ਹਾਂ ਨੂੰ ਬਹੁਤ ਸਧਾਰਨ ਤੇ ਸਾਦਗੀ ਭਰੀਆਂ ਮਾਵਾਂ ਨਸੀਬ ਹੋਈਆਂ। ਵੱਡੇ ਤੜਕੇ ਸਿੱਖ ਬੋਲਦੇ ਤੋਂ ਲੈ ਕੇ ਰਾਤ ਨੂੰ ਸੌਣ ਤੱਕ ਸਾਰਾ ਦਿਨ ਕੰਮ ਵਿੱਚ ਰੁਲੇ ਖੁਲੇ ਰਹਿਣਾ। ਸਾਡੀਆਂ ਮਾਵਾਂ ਕੋਲ ਅੱਜ ਵਾਂਗ ਅਨੇਕਾਂ ਮਨੋਰੰਜਨ ਦੇ ਜਾਂ ਟਾਈਮ ਪਾਸ ਕਰਨ ਦੇ ਸਾਧਨ ਨਹੀਂ ਸਨ। ਅਸੀਂ ਆਪਣੀਆਂ ਮਾਵਾਂ ਨੂੰ ਹੱਥੀਂ ਹਾੜੀ ਵੱਢਦੇ, ਨਰਮਾ ਚੁਗਦੇ, ਤਿੱਥ ਤਿਉਹਾਰ ਵੇਲੇ ਘਰੇ ਤਲੀ ਫੇਰਦੇ, ਕੰਧੋਲੀਆਂ ਤੇ ਮੋਰ ਬਣਾਉਂਦੇ ਤੇ ਪਾਂਡੋ ਮਿੱਟੀ ਨਾਲ ਕੱਚੇ ਕੋਠੇ ਵੀ ਲਿਪਦੇ ਵੇਖਿਆ। ਤੇ ਸ਼ਾਇਦ ਅਸੀਂ ਆਖਰੀ ਪੀੜ੍ਹੀ ਹਾਂ ਜਿਨ੍ਹਾਂ ਨੇ ਮਾਂ ਦੀ ਇਸ ਸਾਦਗੀ ਭਰੀ ਜ਼ਿੰਦਗੀ ਤੇ ਕਲਾਕਾਰੀ ਨੂੰ ਵੇਖਿਆ, ਕਿਉਂਕਿ ਸਾਡੇ ਤੋਂ ਬਾਅਦ ਵਾਲੀ, ਯਾਨੀ ਕਿ 1990-95 ਤੋਂ ਬਾਅਦ ਵਾਲੀ ਪੀੜ੍ਹੀ ਨੇ ਆਪਣੀਆਂ ਮਾਵਾਂ ਨੂੰ ਨਾ ਤਲੀਆਂ ਫੇਰਦੇ, ਨਾ ਕੰਧੋਲੀਆਂ ਤੇ ਮੋਰ ਬਣਾਉਂਦੇ, ਨਾ ਹੀ ਪਾਂਡੋ ਮਿੱਟੀ ਨਾਲ ਕੱਚੇ ਕੋਠੇ ਲਿਪਦੇ ਵੇਖਿਆ। ਮੌਜੂਦਾ ਪੀੜ੍ਹੀ ਅੱਗੇ ਜਾ ਕੇ ਦੱਸਿਆ ਕਰੇਗੀ ਕਿ ਅਸੀਂ ਆਪਣੀ ਮਾਂ ਨੂੰ ਚੈਟਿੰਗ ਕਰਦੇ ਵੇਖਿਆ, ਸਾਡੀ ਮੰਮਾ ਨੇ ਕਿੱਟੀ ਪਾਰਟੀ 'ਚ ਬਹੁਤ ਸੋਹਣਾ ਡਾਂਸ ਕੀਤਾ ਸੀ, ਸਾਡੀ ਮੰਮਾ ਨੇ ਇੰਸਟਾ ਤੇ ਐਨੇ ਸਾਰੇ ਫੋਲੋਅਰ ਸਨ, ਅਸੀਂ ਮੰਮਾ ਨਾਲ ਮਾਲ 'ਚ ਸ਼ਾਪਿੰਗ ਕਰਨ ਜਾਂਦੇ ਹੁੰਦੇ ਸਾਂ, ਵਗੈਰਾ ਵਗੈਰਾ। ਵੇਲੇ ਦੇ ਨਾਲ ਸਭ ਕੁਝ ਇੰਨੇ ਜਲਦੀ ਬਦਲ ਗਿਆ। ਅੱਜ ਵਾਂਗ ਵੀ ਨਹੀਂ ਜੋ ਚੀਜ਼ ਚਾਹੀਦੀ ਹੈ ਝੱਟ ਫੋਨ ਤੇ ਆਰਡਰ ਕਰੋ ਤੇ ਘਰੇ ਆ ਜਾਏ, ਐਵੇਂ ਨਹੀਂ ਸੀ। ਮੇਰੇ ਧੁੰਦਲਾ ਧੁੰਦਲਾ ਜਿਹਾ ਯਾਦ ਆ, ਬਹੁਤੀ ਸੁਰਤ ਤਾਂ ਸੰਭਲੀ ਨਹੀਂ ਸੀ। ਸਾਡੇ ਗਵਾਂਢ 'ਚ ਬੰਦੇ ਨੇ ਆਪਣੀ ਤੀਵੀਂ ਨੂੰ ਕੁੱਟਿਆ। ਪਤਾ ਲੱਗਿਆ ਕਿ ਉਸ ਦੀ ਘਰਵਾਲੀ ਨੇ ਸਿਰਫ ਐਨਾ ਕਿਹਾ ਸੀ ਕਿ ਮੈਂ ਘਰੇ ਸਾਰਾ ਦਿਨ ਵਿਹਲੀ ਹੁੰਨੀ ਆਂ ਤੇ ਮੇਰਾ ਜੀਅ ਨਹੀਂ ਲੱਗਦਾ, ਮੈਨੂੰ ਰੇਡੀਓ ਲਿਆ ਕੇ ਦੇ ਦੇ। ਬਸ ਇੰਨੀ ਗੱਲ ਤੇ ਉਹਨੂੰ ਕੁੱਟਿਆ। ਮਾਂ ਹੋਰਾਂ ਨੂੰ ਲੀੜੇ ਜੋੜੇ ਵੀ 6 ਮਹੀਨੇ ਤੋਂ ਹਾੜੀ ਵੇਲੇ ਜਾਂ ਨਰਮੇ ਵੇਲੇ ਮਿਲਦੇ ਸੀ। ਉਹ ਵੀ ਜਦੋਂ ਬਾਪੂ ਸ਼ਹਿਰ ਜਾਂਦਾ ਤਾਂ ਉਦੋਂ ਨਾਲ ਹੀ ਸਾਨੂੰ ਵੀ ਬਣ ਜਾਂਦੇ। ਮਾਂ ਦੇ ਸੂਟ 'ਚੋਂ ਜੇ ਕੱਪੜਾ ਬਚ ਜਾਂਦਾ ਤਾਂ ਉਹਦੇ 'ਚੋਂ ਮੇਰੀ ਨਿੱਕਰ ਵੀ ਬਣ ਜਾਂਦੀ। ਸਾਡੇ ਵੇਲੇ ਦੀਆਂ ਮਾਵਾਂ ਆਪਣੇ ਘਰ ਵਾਲੇ ਦੇ ਨਾਲ ਨਹੀਂ ਤੁਰਦੀਆਂ ਸਨ। ਮੇਰੇ ਪਿੰਡ ਇੱਕੋ ਇੱਕ ਮਿੰਨੀ ਬੱਸ ਆਉਂਦੀ ਹੁੰਦੀ ਸੀ। ਜਦੋਂ ਕਿਤੇ ਮਰਗ ਗਰਾਂ ਜਾਣਾ ਹੁੰਦਾ ਤਾਂ ਬੱਸ ਚੜ੍ਹਨ ਲਈ ਬਾਪੂ ਮੂਹਰੇ ਮੂਹਰੇ ਪਹਿਲਾਂ ਬੱਸ ਅੱਡੇ ਪਹੁੰਚ ਜਾਂਦਾ ਤੇ ਮਾਂ 15-20 ਕਦਮਾਂ ਪਿੱਛੇ ਤੁਰਦੀ 10-12 ਮਿੰਟ ਮਗਰੋਂ ਜਾਂਦੀ। ਆਪਣੇ ਬੰਦੇ ਦੀ ਐਨੀ ਝੇਪ ਹੁੰਦੀ ਸੀ ਮਾਵਾਂ ਨੂੰ। ਆਪਣੇ ਬੰਦੇ ਦਾ ਨਾਮ ਲੈਣਾ ਜਾਂ ਅੱਜ ਵਾਂਗ ਡਾਰਲਿੰਗ, ਜਾਨੂ, ਮੋਟੂ ਕਹਿਣਾ ਸਾਡੀਆਂ ਮਾਵਾਂ ਦੇ ਹਿੱਸੇ ਨਹੀਂ ਆਇਆ। ਸਾਡੀਆਂ ਮਾਵਾਂ ਦਾ ਆਪਣਾ ਅਲੱਗ ਲਹਿਜਾ ਸੀ। ਮਾਂ ਸਾਡਾ ਨਾਮ ਲੈ ਕੇ ਬਾਪੂ ਨੂੰ ਬੁਲਾਉਂਦੀ ਸੀ, "ਆ ਮੀਤੋ ਦੇ ਬਾਪੂ, ਜਿੰਦੇ ਦੇ ਬਾਪੂ, ਗੱਲ ਸੁਣੀਂ।" ਤੇ ਬਾਪੂ ਨੇ ਅੱਗੋਂ ਕਹਿਣਾ, "ਹੂੰ ਨੰਬਰਦਾਰਨੀਏ, ਕੀ ਐ?" "ਕਹਿ ਰਹੇ ਆ ਅੱਜ ਮਾਂ ਦਿਵਸ ਐ।" ਤਾਂ ਮੇਰੇ ਜ਼ਿਹਨ 'ਚ ਉਹ ਵੇਲੇ ਘੁੰਮਣ ਲੱਗ ਗਏ ਜਦੋਂ ਤੋਂ ਮੇਰੇ ਅਵਚੇਤਨ 'ਚ ਮਾਂ ਦਾ ਇੱਕ ਇੱਕ ਦਿਨ, ਇੱਕ ਇੱਕ ਪਲ ਵਸਿਆ ਹੋਇਆ ਹੈ। ਮਾਂ ਸ਼ਬਦ ਤਾਂ ਦੁਨੀਆ ਦੇ ਵੱਡੇ ਤੋਂ ਵੱਡੇ ਸਮੁੰਦਰ ਤੋਂ ਵੀ ਕਿਤੇ ਵੱਡਾ ਐ। ਮਾਂ ਕਿਸੇ ਇੱਕ ਦਿਨ ਦੀ ਮੁਹਤਾਜ ਨਹੀਂ ਐ। ਸੋਚਦਾ ਹਾਂ ਕਿ ਜਦੋਂ ਅਸੀਂ ਜਾਂ ਸਾਡੀ ਹਾਣੀ ਇਹ ਪੀੜ੍ਹੀ ਨਾ ਰਹੀ ਤਾਂ ਆਉਣ ਵਾਲੇ ਬੱਚੇ ਜੋ ਆਪਣੀ ਦਾਦੀ, ਪੜਦਾਦੀ ਜਾਂ ਨਾਨੀ ਸਿਰਫ ਇੱਕ ਸ਼ਬਦ ਗ੍ਰੈਂਡਮਦਰ 'ਚ ਹੀ ਸਮੇਟ ਦਿੰਦੇ ਨੇ, ਬਾਰੇ ਕਿੱਥੋਂ ਜਾਣਨਗੇ ਤੇ ਕੀ ਕਲਪਨਾ ਕਰਨਗੇ। ਮਾਂ ਬਾਰੇ ਲਿਖਣ ਲਈ ਤਾਂ ਸ਼ਬਦਾਂ ਦਾ ਅੰਬਾਰ ਚਾਹੀਦਾ। ਸ਼ਾਲਾ ਦੁਨੀਆ ਦੀ ਹਰ ਮਾਂ ਨੂੰ ਮਾਲਕ ਖੁਸ਼ ਰੱਖੇ, ਸਲਾਮਤ ਸਲਾਮਤ ਰੱਖੇ। ਤੇਰਾ ਹਰ ਦਿਨ ਮੁਬਾਰਕ ਮਾਂ, ਬਹੁਤ ਪਿਆਰ ਤੇ ਦੁਆਵਾਂ। ਸੋ ਇਹ ਸੀ ਜੀ ਆਪਣੀ ਅੱਜ ਦੀ ਕਹਾਣੀ। ਜੇਕਰ ਕਹਾਣੀ ਪਸੰਦ ਆਈ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ। ਸੋ ਮਿਲਦੇ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ, ਤਦ ਤੱਕ ਲਈ ਧੰਨਵਾਦ ਜੀ।